ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਲਓ ਬਾਈ ਜੀ, ਆਪਣਾ ਹੁਣ ਕਹੀਆਂ ਦਾ ਸੀਜ਼ਨ ਚੱਲਦਾ ਬਾਈ, ਕਹੀਆਂ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਟੌਪ ਦੀ ਕੁਆਲਿਟੀ ਬਾਈ, ਵਧੀਆ ਡਿਜ਼ਾਈਨ ਪਿਆ ਹੋਇਆ ਉੱਤੇ ਤੇ ਆਪਣੀ ਮੋਹਰ ਲੱਗੀ ਹੁੰਦੀ ਹੈ ਬਾਈ ਜੀ ਵੀਰਪਾਲ ਬਰੇਟਾ ਦੇ ਨਾਂ ਤੇ। ਇੱਕ ਨਾ ਬਾਈ ਜੀ, ਸਾਰੇ ਗਾਹਕਾਂ ਨੂੰ ਬੇਨਤੀ ਹੋਰ ਆ ਆਪਣਾ ਬਾਈ ਜੀ, ਜਿਹੜੇ ਬੰਦੇ ਨੇ ਵੀ ਕਹੀ ਲੈਣੀ ਹੁੰਦੀ ਆ ਤਾਂ ਦੁਕਾਨ ਤੇ ਆ ਕੇ ਲੈ ਕੇ ਜਾਓ ਵੀਰੇ, ਤੇ ਆਮ ਜੇ ਕੋਈ ਨਾਂ ਲੈ ਕੇ ਵੇਚਦਾ ਤਾਂ ਨਕਲ ਤੋਂ ਬਚਿਓ, ਚੰਗਾ ਬਾਈ ਜੀ। ਤੇ ਤੁਹਾਡੇ ਭਾਈਆਂ ਦਾ ਪਿਆਰ ਹੀ ਜਿੱਤਣਾ ਬਾਈ ਆਪਾਂ ਨੇ ਵੀ ਚੰਗੇ ਚੰਗੇ ਤੁਹਾਨੂੰ ਖੇਤੀਬਾੜੀ ਵਾਲੇ ਸੰਦ ਬਣਾ ਕੇ ਦੇਣੇ ਆ ਬਾਈ, ਬਹੁਤ ਹੀ ਵਧੀਆ ਘੈਂਟ ਪੂਰੇ ਬਾਈ, ਵੀ ਤਾਂ ਕਿ ਜਿਹੜੇ ਆਪਣੇ ਜ਼ਿਮੀਂਦਾਰ ਵੀਰ ਆ, ਕੰਮ ਕਰਨ ਵਾਲੇ ਬੰਦੇ ਨੇ ਬਾਈ, ਆਪਣੇ ਔਖੇ ਨਾ ਹੋਣ ਬਾਈ। ਹਾਂ, ਕਿਉਂ ਜਿੰਨਾ ਵਧੀਆ ਸੰਦ ਹੁੰਦਾ, ਲਾਗੂ ਹੁੰਦਾ ਬਾਈ, ਓਨੇ ਜਿਹੜਾ ਕੰਮ ਵਾਲਾ ਬੰਦਾ ਉਹਦਾ ਜ਼ੋਰ ਘੱਟ ਲੱਗਦਾ ਬਾਈ। ਵਧੀਆ ਕੁਆਲਿਟੀ, ਤੁਹਾਡੇ ਭਾਈਆਂ ਦਾ ਪਿਆਰ ਜਿੱਤਣਾ ਬਾਈ ਜੀ। ਧੰਨਵਾਦ।